ਇਹ ਗੱਲ ਕਹਿੰਦਾ ਵੀ ਮੈਂ ਪਰਚਾ ਦੇਊਂਗਾ, ਪਰਚਾ ਤੇਰੇ ਤੇ ਬਣਦਾ ਹੈ। 120 ਦੇ ਵਿੱਚ ਤੈਨੂੰ ਲੈਣਾ ਚਾਹੀਦਾ ਹੈ। ਤੂੰ ਪੂਰਨ ਰੋਲ ਅਦਾ ਕਰਕੇ ਇਹਨਾਂ ਨੂੰ ਮਰਵਾਇਆ ਤੇ ਬੋਰੀਆਂ 'ਚ ਪਾ ਕੇ ਉਹਨਾਂ ਨੂੰ ਚੱਕਣ ਵਾਸਤੇ ਜਗ੍ਹਾ ਦਿੱਤੀ। ਇੱਕ ਅੱਧਾ ਕਿਲੋਮੀਟਰ ਆ ਕੇ ਅੰਦਰ ਉਹਨਾਂ ਨੇ ਸਾਡੇ ਟਰੈਕਟਰ ਭੰਨੇ ਆ। ਚਿੰਤਾ ਦਾ ਵਿਸ਼ਾ punjab ਦੇ ਲੋਕੋ, ਐਡੀ ਛੋਟੀ ਲੜਾਈ ਨਹੀਂ ਹੈ। ਵਿਸ਼ਵ ਪੱਧਰ ਦੇ ਬੁੱਧੀਜੀਵੀ ਲੋਕ ਤੁਹਾਨੂੰ ਕਹਿ ਰਹੇ ਆ ਵੀ ਐਡੀ ਵੱਡੀ ਲੜਾਈ ਤੁਸੀਂ ਲੜ ਰਹੇ ਹੋ, ਤੁਹਾਨੂੰ ਵਿਸ਼ਵ ਪੱਧਰ ਤੇ ਇਕੱਠਾ ਹੋਣਾ ਪਊਗਾ। ਐਡੀ ਵੱਡੀ ਤਾਕਤ ਦੇ ਬਰਖਲਾਫ ਤੁਸੀਂ ਲੜਨ ਦੀ ਜੁਰਤ ਕਰ ਰਹੇ ਹੋ, ਜਿਨ੍ਹਾਂ ਕੋਲ ਸਰਕਾਰਾਂ, ਜਿਨ੍ਹਾਂ ਕੋਲ ਟੈਂਕ ਹੈ, ਜਿਨ੍ਹਾਂ ਕੋਲ ਤੋਪਾਂ, ਜਿਨ੍ਹਾਂ ਕੋਲ ਫੌਜ ਹੈ, ਤੁਸੀਂ ਖਾਲੀ ਹੱਥ 'ਚ ਲੜਨਾ, ਤੁਹਾਨੂੰ ਕਿੱਡੀ ਵੱਡੀ ਤਾਕਤ ਦੀ ਜ਼ਰੂਰਤ ਹੋਊਗੀ। ਜੇ ਤੁਸੀਂ ਕੰਧ ਨਾਲ ਟੱਕਰ ਕੇ ਮਰਨਾ, ਗੱਲ ਚੰਗੀ ਨਹੀਂ। ਪੂਰਨ ਤੌਰ ਤੇ ਭਾਰਤ ਦੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਇਕੱਠੇ ਹੋਣਾ ਪਊਗਾ। ਦੁਕਾਨਦਾਰਾਂ ਨੂੰ, ਦੁਕਾਨਾਂ ਆਉਣ ਵਾਲੇ ਸਮੇਂ 'ਚ ਉੱਜੜਨਗੀਆਂ। ਸਾਡੀ ਕਿਰਤ ਹੈ ਜਿਹੜੀ ਉਹ ਖੁੱਸੂਗੀ। ਆਉਣ ਵਾਲੇ ਦਿਨਾਂ ਦੇ ਅੰਦਰ, ਆਉਣ ਵਾਲੇ ਸਾਲਾਂ ਦੇ ਅੰਦਰ ਜਿਹੜੀਆਂ ਉਦਯੋਗ ਅਦਾਰਿਆਂ ਦੀਆਂ ਮੀਟਿੰਗਾਂ ਚੱਲ ਰਹੀਆਂ, ਤੁਹਾਡੇ ਕੋਲੋਂ ਜ਼ਮੀਨਾਂ ਖੋਹੀਆਂ ਜਾਣਗੀਆਂ। ਤਾਂ ਹੀ ਸਾਡੀ ਮਾਨਸਿਕਤਾ ਨੂੰ ਇੱਥੇ ਲਿਆ ਰਹੇ ਇਹ। ਉਹ ਕਹਿੰਦੇ ਤੁਹਾਡੇ ਘਰੇ 5 ਕਿਲੋ ਜਿਹੜਾ ਅਨਾਜ ਹੈ ਉਹ ਪਹੁੰਚਦਾ ਹੋਊਗਾ। ਇਹ ਚੰਗੀ ਸੋਚ ਨਾਲ ਸੋਚਣ ਦਾ ਇੱਕ ਉਪਰਾਲਾ ਕਰਿਓ। ਸਾਡੇ ਘਰੇ ਉਸ ਪੈਕਟਾਂ ਦੇ ਉੱਤੇ ਜਿਹੜੇ ਅਸੀਂ ਘਰਾਂ ਦੇ ਢੋਲਾਂ ਦੇ ਢੋਲ ਦਾਣਿਆਂ ਦੇ ਰੱਖਦੇ ਆ, ਉਹ ਝੋਲੇ ਆਉਣ ਦੀ ਕੋਸ਼ਿਸ਼ ਕਿਉਂ ਹੋ ਰਹੀ ਹੈ, ਜਿਹਦੇ ਉੱਤੇ ਮੁੱਖ ਮੰਤਰੀ punjab ਦੀ ਫੋਟੋ ਲੱਗੀ ਹੋਈ ਹੈ? ਉਹ ਕਹਿੰਦੇ ਆ ਤੁਹਾਡੀ ਮਾਨਸਿਕਤਾ ਬਣ ਜਾਵੇ ਵੀ।